Dainik Savera ਟੀਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਲੋਕ ਸਭਾ ਚੋਣਾਂ ਤੋਂ ਪਹਿਲਾਂ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਜਿਹੜੇ ਅਹੁਦੇਦਾਰ ਨੇ ਉਹਨਾਂ ਨੂੰ ਸਾਧਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਔਰ ਉਹਨਾਂ ਨੂੰ ਮਜ਼ਬੂਤੀ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਲਿਸਟ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਕੁਝ ਨਿਯੁਕਤੀਆਂ ਕੀਤੀਆਂ ਨੇ, ਕੁਝ ਅਹੁਦੇਦਾਰਾਂ ਨੂੰ ਉਹਨਾਂ ਦੀਆਂ ਪੋਸਟਾਂ ਦਿੱਤੀਆਂ ਗਈਆਂ ਨੇ। ਸੋ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਲਿਸਟ ਦਿਖਾ ਰਹੇ ਹਾਂ। ਲਿਸਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਪੰਜਾਬ ਇਕਾਈ ਨੂੰ ਹੋਰ ਮਜ਼ਬੂਤ ਕੀਤਾ ਹੈ। ਲੋਕ ਸਭਾ ਹਲਕਿਆਂ ਦੇ ਵਿੱਚ ਮੀਤ ਪ੍ਰਧਾਨ ਤੋਂ ਇਲਾਵਾ ਸੱਤ ਸੂਬਾ ਪੱਧਰੀ ਨਿਯੁਕਤੀਆਂ ਕੀਤੀਆਂ ਨੇ। ਇਸ ਤੋਂ ਇਲਾਵਾ ਸੂਬਾ ਸਕੱਤਰ ਲਾਏ ਨੇ, ਸੂਬਾ ਜੁਆਇੰਟ ਸਕੱਤਰ ਲਗਾਏ ਨੇ। ਸੋ ਸਾਡੇ ਸਹਿਯੋਗੀ ਨੀਲ ਭਲਿੰਦਰ ਸਾਡੇ ਨਾਲ ਜੁੜੇ ਨੇ। ਨੀਲ, ਆਮ ਆਦਮੀ ਪਾਰਟੀ ਦੇ ਵੱਲੋਂ ਆਪਣੀ ਇਕਾਈ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਜਿਹੜੇ ਨਾਮ ਸਾਹਮਣੇ ਆਏ ਨੇ, ਇਹਨਾਂ ਦਾ ਕੀ ਮਹੱਤਵ ਰਹੇਗਾ ਆਉਣ ਵਾਲੇ ਲੋਕ ਸਭਾ ਚੋਣਾਂ ਦੇ ਵਿੱਚ?
ਤਾਂ ਜੀ ਬਿਲਕੁਲ, ਤੁਸੀਂ ਜੋ ਗੱਲ ਕਹੀ ਹੈ ਕਿ ਲੋਕ ਸਭਾ ਚੋਣਾਂ ਦੇ ਪਰਿਪੇਖ ਦੇ ਵਿੱਚ ਹੀ ਇਹਨਾਂ ਨਿਯੁਕਤੀਆਂ ਨੂੰ ਵੇਖਿਆ ਜਾਣਾ ਚਾਹੀਦਾ ਹੈ, ਕਿਉਂਕਿ ਆਮ ਆਦਮੀ ਪਾਰਟੀ ਜਦੋਂ ਤੋਂ ਹੋਂਦ ਹੋਂਦ ਵਿੱਚ ਆਈ ਜਾਂ ਜਦੋਂ ਤੋਂ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਈ, ਤਾਂ ਉਦੋਂ ਹੀ ਆਮ ਆਦਮੀ ਪਾਰਟੀ ਦਾ ਦਾਅਵਾ ਇਹ ਰਿਹਾ ਹੈ ਕਿ ਉਹ ਬੇਵਜ੍ਹਾ ਦੀ ਜਿਹੜੀ ਹੈਗੀ ਹੈ ਲੀਡਰਸ਼ਿਪ ਨਹੀਂ ਥੋਪਣਗੇ ਲੋਕਾਂ ਦੇ ਉੱਤੇ। ਸੋ ਆਮ ਆਦਮੀ ਪਾਰਟੀ ਹੁਣ ਤੱਕ ਇਹ ਆਪਣਾ ਬਚਾਅ ਕਰਦੀ ਆਈ ਸੀ ਕਿ ਬਿਨਾਂ ਵਜ੍ਹਾ ਇੰਨੇ ਜ਼ਿਆਦਾ ਲੀਡਰ ਲੀਡਰ ਨਾ ਉਤਪੰਨ ਕੀਤੇ ਜਾਣ ਸੂਬੇ ਦੇ ਵਿੱਚ ਕਿ ਲੋਕਾਂ ਨੂੰ ਲੱਗੇ ਕਿ ਸਾਰੇ ਲੀਡਰ ਨੇ, ਵਰਕਰ ਵੀ ਕੋਈ ਰਹੇ, ਵਲੰਟੀਅਰ ਵੀ ਕੋਈ ਰਹੇ। ਪਰ ਹੁਣ ਜਦੋਂ ਇਸ ਵਕਤ ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਚਾਰ ਕੋਨਾ, ਪੰਜ ਕੋਨਾ, ਛੇ ਕੋਨਾ ਮੁਕਾਬਲਾ ਵੀ ਇਸ ਵਕਤ ਪੰਜਾਬ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਤਾਂ ਕਾਡਰ ਜਿਹੜਾ ਹੈਗਾ ਉਹ ਆਪਣੇ ਆਪ 'ਚ ਬਹੁਤ ਮਹੱਤਵਪੂਰਨ ਹੋ ਗਿਆ ਸਾਰੀਆਂ ਪਾਰਟੀਆਂ ਵਾਸਤੇ।
ਜੀ।
ਕਾਡਰ ਬੇਸਡ ਪਾਰਟੀਆਂ ਦੀ ਆਪਾਂ ਗੱਲ ਕਰੀਏ ਤਾਂ ਆਪਾਂ ਆਮ ਆਦਮੀ ਪਾਰਟੀ ਦੇ ਮੁਕਾਬਲੇ ਦੀ ਗੱਲ ਕਰ ਲਈਏ, ਕਿਉਂਕਿ ਆਮ ਆਦਮੀ ਪਾਰਟੀ ਦਾ ਨਾਮ ਨਵੀਨ ਜੀ ਇਸ ਕਰਕੇ ਵਾਰ-ਵਾਰ ਲੈਣਾ ਪੈ ਰਿਹਾ ਕਿਉਂਕਿ ਪੰਜਾਬ ਦੀ ਸੱਤਾਧਾਰੀ ਪਾਰਟੀ ਹੈ।
ਜੀ ਜੀ
ਭਾਰਤੀ ਜਨਤਾ ਪਾਰਟੀ ਇਸ ਵਕਤ ਸਭ ਤੋਂ ਵੱਡੀ ਕਾਡਰ ਬੇਸਡ ਪਾਰਟੀ ਹੈ। ਦੂਜੇ ਨੰਬਰ ਤੇ ਪੰਜਾਬ ਦੇ ਦ੍ਰਿਸ਼ਟੀਕੋਣ ਤੋਂ ਗੱਲ ਕਰੀਏ ਤਾਂ ਅਕਾਲੀ ਦਲ ਜਿਹੜੀ ਹੈ ਉਹ ਕਾਡਰ ਬੇਸਡ ਪਾਰਟੀ ਵੱਡੀ ਹੈ, ਤੇ ਪੰਜਾਬ congress ਜਿਹੜੀ ਹੈ ਉਹ ਕਾਡਰ ਬੇਸਡ ਪਾਰਟੀ ਬਹੁਤ ਵੱਡੀ ਹੈ। ਪਰ ਪੰਜਾਬ congress ਦਾ ਜਿਹੜਾ ਕਾਡਰ ਹੈ ਉਹ ਵੰਡਿਆ ਗਿਆ, ਕਿਉਂਕਿ ਬਹੁਤ ਸਾਰੀ ਲੀਡਰਸ਼ਿਪ ਜਿਹੜੀ ਹੈ ਉਹ congress ਚੋਂ ਬਾਹਰ ਜਾ ਚੁੱਕੀ ਹੈ, ਪੰਜਾਬ congress ਚੋਂ।
ਜੀ ਜੀ ਤੇ ਨੀਲ ਜੀ, ਕੀ ਲੱਗਦਾ ਕਿ ਜਿਸ ਤਰੀਕੇ ਨਾਲ ਹੁਣ ਨਿਯੁਕਤੀਆਂ ਹੋਈਆਂ, ਪੰਜਾਬ ਦੇ ਵਿੱਚ ਵੀ ਕਾਡਰ ਜਿਹੜਾ ਆਮ ਆਦਮੀ ਪਾਰਟੀ ਦਾ ਇਹਦੇ ਨਾਲ ਹੋਰ ਮਜ਼ਬੂਤ ਹੋਏਗਾ?
ਤਾਂ ਆਮ ਆਦਮੀ ਪਾਰਟੀ ਨੂੰ ਜੀ ਜੀ ਬਿਲਕੁਲ, ਪਾਰਟੀ ਨੇ ਦੇਖੋ ਜੋ ਵਿਚਾਰ ਕੀਤਾ ਹੁਣ ਜਾ ਕੇ ਕਿ ਜਦੋਂ ਕਾਡਰ ਬੇਸਡ ਲੜਾਈ ਹੋ ਰਹੀ ਹੈ ਤੇ ਕਾਡਰ ਨਿਕਲ ਕੇ ਹੀ ਵੋਟ ਪਾ ਰਿਹਾ ਹੈ।
ਜੀ
ਜਿਸ ਤਰ੍ਹਾਂ ਪੂਰੇ ਦੇਸ਼ ਦੇ ਵਿੱਚ ਦੋ ਗੇੜ ਦੀਆਂ ਚੋਣਾਂ ਹੋਈਆਂ ਨੇ ਤੇ ਜਿਹੜੀ ਚੋਣ ਫੀਸਦ ਹੈ, ਜਿਹੜੀ ਚੋਣ ਟਰਨ ਆਊਟ ਹੈ, ਪੋਲ ਟਰਨ ਆਊਟ ਹੈ, ਉਹ ਲਗਾਤਾਰ ਡਿੱਗਦੀ ਜਾ ਰਹੀ ਹੈ। ਤਾਂ ਲਗਾਤਾਰ ਡਿੱਗਦੇ ਜਾਣ ਦਾ ਪੋਲ ਟਰਨ ਆਊਟ ਦਾ ਮਤਲਬ ਹੁੰਦਾ ਹੈ ਕਿ ਜੋ ਕੱਟੜ ਹਮਾਇਤੀ ਹੁੰਦੇ ਨੇ ਜਾਂ ਜੋ ਲੋਕ ਪੋਲੀਟੀਕਲੀ ਬਹੁਤ ਜ਼ਿਆਦਾ ਅਵੇਅਰ ਹੁੰਦੇ ਨੇ, ਉਹੀ ਵੋਟ ਪਾਉਣ ਜਾ ਰਹੇ ਨੇ ਇਹਦਾ ਮਤਲਬ।
ਹੂੰ।
ਮਤਲਬ ਕਿ ਅਸੀਂ ਤੁਸੀਂ ਆਮ ਲੋਕ ਜਿਹੜੇ ਆ, ਜਿਨ੍ਹਾਂ ਨੂੰ ਕੋਈ politics ਨਾਲ ਮਤਲਬ ਨਹੀਂ, ਸਰਕਾਰ ਕਿਹੜੀ ਹੈ ਕਿਹੜੀ ਨਹੀਂ ਹੈ, ਉਹਨਾਂ ਨੂੰ ਉਸ ਗੱਲ ਨਾਲ ਕੋਈ ਮਤਲਬ ਨਹੀਂ, ਭਾਵੇਂ ਕਿਸੇ ਕਾਰਨ ਵੀ ਹੋਵੇ, ਤਾਂ ਉਹ ਲੋਕ ਵੋਟ ਪਾਉਣ ਨਹੀਂ ਜਾ ਰਹੇ, ਉਹ ਕਤਰਾ ਰਹੇ ਨੇ ਵੋਟ ਪਾਉਣ ਪਾਉਣ ਤੋਂ। ਤਾਂ ਜੇਕਰ ਕਾਡਰ ਤੇ ਹੀ ਗੱਲ ਆ ਗਈ ਹੈ ਤਾਂ ਹੁਣ ਕਾਡਰ ਹੀ ਵੋਟ ਪਾਉਣ ਨਿਕਲ ਰਿਹਾ, ਤਾਂ ਹੁਣ ਪਾਰਟੀ ਨੂੰ ਮੰਥਨ ਕਰਨਾ ਪਿਆ ਕਿ ਆਪਣੇ ਕਾਡਰ ਨੂੰ ਮਜ਼ਬੂਤ ਕਰਨਾ ਹੈ। ਅਠਾਹਠ ਦੇ ਕਰੀਬ ਜਿਹੜੇ ਨੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੇ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ। ਕਿਉਂ? ਕਿਉਂਕਿ ਜਦੋਂ ਇੱਕ ਇੱਕ ਜ਼ਿਲ੍ਹੇ 'ਚ, ਇੱਕ ਇੱਕ ਹਲਕੇ 'ਚ ਜਿਹੜਾ ਇੱਕ ਇੱਕ ਨੇਤਾ ਬਣੇਗਾ ਪਾਰਟੀ ਦਾ, ਉਹਦੇ ਕੋਲ ਅਹੁਦੇਦਾਰੀ ਹੋਏਗਾ ਹੋਏਗੀ ਤਾਂ ਉਹ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਐਕਟੀਵੇਟ ਕਰੇਗਾ, ਉਹ ਐਕਟੀਵੇਟ ਕਰਕੇ ਉਹਨਾਂ ਨੂੰ ਪੋਲਿੰਗ ਬੂਥ ਤੱਕ ਲਿਜਾਣ 'ਚ ਜਿਹੜਾ ਹੈਗਾ ਉਹ ਕੋਸ਼ਿਸ਼ ਕਰੇਗਾ।
ਹੂੰ
ਸੋ ਇਸ ਮਨੋਰਥ ਨਾਲ ਆਮ ਆਦਮੀ ਪਾਰਟੀ ਨੇ ਕਦਮ ਚੁੱਕਿਆ। ਸਿਆਸੀ ਤੌਰ ਤੇ ਸਹੀ ਫੈਸਲਾ ਹੈ ਜੀ ਆਮ ਆਦਮੀ ਪਾਰਟੀ ਦਾ।
ਜੀ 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 ਤਮਾਮ ਜਾਣਕਾਰੀ ਲਈ ਧੰਨਵਾਦ। ਸੋ ਸਾਡੇ ਸਹਿਯੋਗੀ ਨੀਲ ਭਲਿੰਦਰ ਸਾਡੇ ਨਾਲ ਜੁੜੇ ਸੀ, ਜਿਨ੍ਹਾਂ ਨੇ ਦੱਸਿਆ ਕਿ ਪਾਰਟੀ ਦੇ ਵੱਲੋਂ ਇੱਕ ਚੰਗਾ ਫੈਸਲਾ ਹੈ ਔਰ ਦੱਸ ਦਈਏ ਕਿ ਅਸੀਂ ਜਿਹੜੀ ਲਿਸਟ ਤੁਹਾਨੂੰ ਦਿਖਾ ਰਹੇ ਹਾਂ, ਇਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਪੰਜਾਬ ਇਕਾਈ ਨੂੰ ਮਜ਼ਬੂਤ ਕਰਦਿਆਂ ਸਟੇਟ ਸਕੱਤਰ ਲਗਾਏ ਗਏ ਨੇ, ਜ਼ਿਲ੍ਹਾ ਸਕੱਤਰ ਲਗਾਏ ਗਏ ਨੇ, ਜ਼ਿਲ੍ਹਾ ਜੁਆਇੰਟ ਸਕੱਤਰ ਲਗਾਏ ਗਏ ਨੇ, ਜਿਸ ਦੇ ਵਿੱਚ ਜੇਕਰ ਜ਼ਿਲ੍ਹਾ ਸਕੱਤਰ ਦੀ ਗੱਲ ਕਰੀਏ ਤਾਂ ਜਗਵੀਰ ਬਰਾੜ ਉਹਨਾਂ ਨੂੰ ਲਗਾਇਆ ਗਿਆ ਹੈ। ਉਸ ਤੋਂ ਇਲਾਵਾ ਸੂਬਾ ਜੁਆਇੰਟ ਸਕੱਤਰ ਜਿਹੜੇ ਨੇ ਹਰਸਿਮਰਨ ਬੰਟੀ ਲਗਾਏ ਗਏ ਨੇ, ਦਰਸ਼ਨ ਸਿੰਘ ਤਾਲੀ ਲਗਾਏ ਗਏ ਨੇ, ਜਗਦੀਪ ਸਿੰਘ ਜੱਗਾ ਲਗਾਏ ਗਏ ਨੇ, ਹਰਬੀਰ ਸਿੰਘ ਬਬਲੂ ਸਿੰਧੀ ਜਿਹੜੇ ਨੇ ਉਹ ਲਗਾਏ ਗਏ ਨੇ, ਗੁਰਸ਼ਰਨ ਸਿੰਘ ਛੀਨਾ ਲਗਾਏ ਗਏ ਨੇ, ਸੁਰਿੰਦਰ ਸਿੰਘ ਸੋਢੀ ਜਿਹੜੇ ਨੇ, ਇਹ ਸਾਰਿਆਂ ਨੂੰ ਸੂਬਾ ਜੁਆਇੰਟ ਸਕੱਤਰ ਲਗਾਇਆ ਗਿਆ, ਯਾਨੀ ਕਿ ਸੱਤ ਸੂਬਾ, ਛੇ ਇਹਦੇ ਵਿੱਚੋਂ ਸੂਬਾ ਜੁਆਇੰਟ ਸਕੱਤਰ ਨੇ ਔਰ ਇੱਕ ਯਾਨੀ ਕਿ ਜਗ ਜਗਬੀਰ ਬਰਾੜ, ਜਿਨ੍ਹਾਂ ਦਾ ਪਹਿਲੇ ਨੰਬਰ ਤੇ ਨਾਮ ਹੈ, ਉਹ ਸੂਬਾ ਸਕੱਤਰ ਨੇ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਪੰਜ ਜਿਹੜੇ ਲੋਕ ਸਭਾ ਵਾਈਸ ਪ੍ਰੈਜ਼ੀਡੈਂਟ ਲਗਾਏ ਗਏ ਨੇ। ਉਹਨਾਂ ਦੇ ਨਾਮ ਦਾ ਜੇਕਰ ਜ਼ਿਕਰ ਕਰੀਏ ਤਾਂ ਫਰੀਦਕੋਟ ਤੋਂ ਵਿਜੇ ਛਾਬੜਾ ਉਹਨਾਂ ਨੂੰ ਲਗਾਇਆ ਗਿਆ ਹੈ ਔਰ ਉਸ ਤੋਂ ਇਲਾਵਾ ਜਲੰਧਰ ਤੋਂ ਹਰਦੀਪ ਰਾਣਾ ਉਹਨਾਂ ਨੂੰ ਲਗਾਇਆ ਗਿਆ ਹੈ, ਫਰੀਦਕੋਟ ਤੋਂ ਅੰਮ੍ਰਿਤਪਾਲ ਦੀਨਾ ਉਹਨਾਂ ਨੂੰ ਲਗਾਇਆ ਗਿਆ ਹੈ, ਪਟਿਆਲਾ ਤੋਂ ਹਰਪਾਲ ਜੁਨੇਜਾ ਉਹਨਾਂ ਨੂੰ ਲਗਾਇਆ ਗਿਆ, ਫਰੀਦਕੋਟ ਤੋਂ ਸੁਖਜੀਤ ਸਿੰਘ ਢਿਲਵਾਣਾ ਨੂੰ ਲਗਾਇਆ ਗਿਆ। ਸੋ ਇਸ ਤਰੀਕੇ ਦੇ ਨਾਲ ਜਿਹੜੇ ਨਾਮ ਨੇ ਉਹ ਸਾਹਮਣੇ ਆਏ ਨੇ। ਇਸ ਤੋਂ ਇਲਾਵਾ ਦੋ ਹਲਕਾ ਇੰਚਾਰਜ ਲਗਾਏ ਗਏ ਨੇ ਔਰ ਬਹੁਤ ਸਾਰੀ ਲੰਬੀ ਲਿਸਟ ਹੈ ਜਿਹੜੀ, ਜਿਸ ਦੇ ਵਿੱਚ ਡਿਸਟ੍ਰਿਕਟ ਪ੍ਰੈਜ਼ੀਡੈਂਟ ਲਗਾਏ ਗਏ ਨੇ ਗੁਰਤੇਜ ਖੋਸਾ, ਔਰ ਉਸ ਤੋਂ ਇਲਾਵਾ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਲਗਾਏ ਗਏ ਨੇ, ਡਿਸਟ੍ਰਿਕਟ ਸੈਕਟਰੀ ਲਗਾਏ ਗਏ ਨੇ। ਸੋ ਸਾਰੀ ਲਿਸਟ ਅਸੀਂ Dainik Savera ਦੇ ਮਾਧਿਅਮ ਦੇ ਨਾਲ ਤੁਹਾਡੇ ਸਾਹਮਣੇ ਨਸ਼ਰ ਕਰ ਰਹੇ ਹਾਂ, ਕਿਉਂਕਿ ਬਹੁਤ ਸਾਰੇ ਲੋਕ, ਹੋ ਸਕਦਾ ਕਿ ਆਮ ਆਦਮੀ ਪਾਰਟੀ ਦੇ ਲੋਕ ਇਸ ਸਮੇਂ ਬੈਠ ਕੇ Dainik Savera ਦੇ ਉੱਪਰ ਇਸ ਲਿਸਟ ਨੂੰ ਦੇਖ ਰਹੇ ਹੋਣ ਤੇ ਉਹਨਾਂ ਨੂੰ ਦੱਸ ਦਈਏ ਕਿ ਇਹ ਨਿਯੁਕਤੀਆਂ ਜਿਹੜੀਆਂ ਕੀਤੀਆਂ ਗਈਆਂ ਨੇ, ਇਹ ਪੰਜਾਬ ਇਕਾਈ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਸੂਬੇ ਦੇ ਵਿੱਚ ਮਜ਼ਬੂਤ ਕਰਨ ਦੇ ਲਈ ਇੱਕ ਅਹਿਮ ਫੈਸਲਾ ਕਿਹਾ ਜਾ ਸਕਦਾ ਹੈ, ਕਿਉਂਕਿ ਜਦੋਂ ਕਿਸੇ ਪਾਰਟੀ ਦਾ ਕਾਡਰ ਜਿਹੜਾ ਮਜ਼ਬੂਤ ਹੁੰਦਾ ਹੈ ਤੇ ਚੋਣਾਂ ਦੇ ਵਿੱਚ ਉਸ ਨੂੰ ਉਨਾ ਹੀ ਫਾਇਦਾ ਹੁੰਦਾ। ਸੋ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਹੁਣ ਜਿਸ ਤਰੀਕੇ ਦੇ ਨਾਲ ਪੂਰੇ ਪੰਜਾਬ ਦੇ ਵਿੱਚ, ਚਾਹੇ ਮਾਝਾ ਹੋਏ, ਦੁਆਬਾ ਹੋਏ, ਚਾਹੇ ਮਾਲਵਾ ਹੋਏ, ਉਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ, ਸੋ ਉਸ ਨੂੰ ਦੇਖਦੇ ਹੋਏ ਬਹੁਤ ਸਾਰੀਆਂ ਨਿਯੁਕਤੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਸੂਬਾ ਸਕੱਤਰ, ਸੂਬਾ ਜੁਆਇੰਟ ਸਕੱਤਰ, ਉਸ ਤੋਂ ਇਲਾਵਾ ਲੋਕ ਸਭਾ ਮੀਤ ਪ੍ਰਧਾਨ ਲਗਾਏ ਗਏ ਨੇ। ਸੋ ਸਾਰਿਆਂ ਦੀ ਸੂਚੀ ਜਿਹੜੀ ਅਸੀਂ ਤੁਹਾਡੇ ਸਾਹਮਣੇ ਰੱਖੀ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੀ ਇਕਾਈ ਜਿਹੜੀ ਹੈ ਇਸ ਲਿਸਟ ਦੇ ਨਾਲ ਅਹੁਦੇਦਾਰਾਂ ਦੀਆਂ ਡਿਊਟੀਆਂ ਲੱਗਣ ਦੇ ਨਾਲ ਪੰਜਾਬ ਦੇ ਵਿੱਚ ਹੋਰ ਮਜ਼ਬੂਤ ਹੁੰਦੀ ਨਜ਼ਰ ਆ ਰਹੀ ਹੈ।